ਜੋ Education Lo,an ਹੈ, ਇਹ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਬੰਦਾ ਨਹੀਂ ਕਰ ਪਾਉਂਦਾ। ਇਸ ਲੋਨ ਨੂੰ ਅਸੀਂ ਬਿਨਾਂ ਕਿਸੇ ਪ੍ਰਾਪਰਟੀ ਤੋਂ, ਬਿਨਾਂ ਕਿਸੇ ਕੋਲੈਟਰਲ ਤੋਂ ਅਸੀਂ ਲੋਨ ਬੱਚੇ ਨੂੰ ਪ੍ਰੋਵਾਈਡ ਕਰਦੇ ਹਾਂ।
ਤੁਸੀਂ ਪ੍ਰਾਪਰਟੀ ਨਹੀਂ ਰੱਖਦੇ?
ਨਹੀਂ ਸਰ, ਨਹੀਂ। ਆਪਾਂ ਨੂੰ
ਕੋਈ ਕਾਗਜ਼ ਪੱਤਰ ਰੱਖਦੇ ਨਹੀਂ?
EMI ਹੈ ਉਹ ਓਨਲੀ 2000 ਰੁਪੀਸ ਜਾਂ 5000 ਰੁਪੀਸ ਪਰ ਮੰਥ ਲਵਾਂਗੇ, ਪਹਿਲੇ 2 ਸਾਲ ਜਾਂ ਪਹਿਲੇ 3 ਸਾਲ। ਆਪਾਂ ਗੱਲ ਕਰੀਏ ਕੋਈ ਕੋਲੈਟਰਲ ਪ੍ਰਾਪਰਟੀ, ਬੱਚਾ ਕਹਿੰਦਾ ਕਿ ਸਰ, ਮੇਰੀ ਤਾਂ ਰੈੱਡ ਲਾਈਨ 'ਚ ਹੈ ਜਗ੍ਹਾ ਜਾਂ ਫਿਰ ਮੇਰੇ ਕੋਲ ਸਰ ਪ੍ਰਾਪਰਟੀ ਹੈ, ਬਟ ਅਸੀਂ ਪ੍ਰੋਵਾਈਡ ਨਹੀਂ ਕਰਨੀ, ਤਾਂ ਸਰ ਸਾਨੂੰ ਐਸਾ ਕੁਝ ਵੀ ਨਹੀਂ ਚਾਹੀਦਾ।
ਹੂੰ ਹੂੰ ਕੋਈ ਗਹਿਣਾ ਗੱਟਾ?
ਨਹੀਂ ਸਰ, ਕੁਝ ਵੀ ਨਹੀਂ, ਇੱਕ ਸਿੰਗਲ ਪੈਸਾ ਐਡਵਾਂਸ ਨਹੀਂ।
ਹੂੰ
ਅਸੀਂ ਜੋ ਵੀ ਲੋਨ ਕਰਾਂਗੇ, ਅਸੀਂ without any collateral, without any advance charges ਅਸੀਂ ਲੋਨ ਕਰਾਂਗੇ।
ਹੂੰ
ਬੱਚੇ ਦੀ ਕੋਸਟ ਆਫ ਐਜੂਕੇਸ਼ਨ ਜੋ ਰਹੇਗੀ, ਅਸੀਂ ਉਹ ਲੋਨ ਪ੍ਰੋਵਾਈਡ ਕਰਾਂਗੇ।
ਹੂੰ
ਬੱਚੇ ਕਿ ਸਰ ਲੋਗਿਨ ਫੀਸ, ਤਾਂ ਸਰ ਸਾਡੇ ਬੈਂਕ ਦੀ ਕੋਈ ਲੋਗਿਨ ਫੀਸ ਨਹੀਂ ਹੈ।
ਹੂੰ ਤੁਹਾਡੇ ਕੋਲ ਅਸੀਂ ਪੈਸੇ ਲੈਣੇ ਆ, ਪੈਸੇ ਕੋਈ ਹਜ਼ਾਰਾਂ ਚ ਨਹੀਂ, ਲੱਖਾਂ ਚ ਅਮਾਉਂਟ ਹੋਊਗੀ, ਹਨਾ?
ਜੀ। ਸਰ ਬਿਲਕੁਲ ਜੀ, ਤੁਸੀਂ ਲੱਖਾਂ 'ਚ ਕਹਿ ਰਹੇ ਹੋ, ਅਸੀਂ ਕਰੋੜਾਂ 'ਚ ਵੀ ਦੇਵਾਂਗੇ। ਮਾਸਟਰਸ ਦੇ ਲਈ ਬਾਹਰ ਜਾਣਾ ਹੈਗਾ, ਉਸ ਬੱਚੇ ਨੂੰ ਅਸੀਂ 20 ਲੱਖ, 30 ਲੱਖ, 50 ਲੱਖ, ਜਿੰਨੀ ਵੀ ਅਮਾਉਂਟ ਚਾਹੀਦੀ ਹੈ ਬੱਚੇ ਨੂੰ ਅਸੀਂ ਦੇਵਾਂਗੇ।
ਹੂੰ
ਐਗਜ਼ਾਮਪਲ ਦੇ ਰਿਹਾ, 1 ਇਅਰ ਦੀ fees plus travel expense plus living expense ਅਸੀਂ ਸਭ ਪ੍ਰੋਵਾਈਡ ਕਰਦੇ
ਹੂੰ ਤੁਸੀਂ ਲੱਖਾਂ 'ਚ ਅਮਾਉਂਟ ਦਿਓਗੇ। ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਤੁਹਾਡੇ ਕੋਲ ਕੋਈ ਸਟਾਰਟਿੰਗ ਫੀਸ ਨਹੀਂ ਲਾਉਂਗਾ, ਤੁਹਾਡੇ ਕੋਈ ਘਰ ਦੇ ਗਹਿਣਾ ਗੱਟਾ ਨਹੀਂ ਲਾਉਂਗਾ, ਤੁਹਾਡੇ ਘਰ ਦੀ ਮੈਂ ਪ੍ਰਾਪਰਟੀ ਦੇ ਪੇਪਰ ਨਹੀਂ ਲਾਉਂਗਾ, ਤੇ ਗਰੰਟੀ ਗਰੰਟੀ ਕੀ?
ਜੀ। ਜੀ ਜੀ ਬਿਲਕੁਲ।
ਤੁਸੀਂ ਕਿਵੇਂ ਯਕੀਨ ਕਰਦੇ ਹੋ ਬੰਦਾ ਲੈ ਕੇ ਦੌੜ ਗਿਆ ਫੇਰ? ਤੁਸੀਂ ਮਿਨੀਮਮ ਕਿੰਨੇ ਕੁ ਦਿਨ ਲੈ ਲਓਗੇ ਕਿ ਇੰਨੇ ਦਿਨ 'ਚ ਤੁਹਾਨੂੰ ਮੈਂ ਜਵਾਬ ਦੇ ਦਊਂਗਾ ਅਪਰੂਵਲ?
ਸਰ, ਮੈਕਸਿਮਮ 10 ਡੇਜ਼। ਅਗਰ ਅਸੀਂ 10 ਦਿਨ ਦੇ ਅੰਦਰ ਤੁਹਾਨੂੰ ਰਿਪਲਾਈ ਨਹੀਂ ਕਰਦੇ, 11th ਡੇ ਨੰਬਰ ਬਲੌਕ ਕਰ ਦਿਓ ਸਾਡਾ।
ਹੂੰ
ਇਕੱਲੀ ਸਟੇਟ ਹੀ ਨਹੀਂ, ਆਪਾਂ ਆਲ ਵਰਲਡ ਕਰਕੇ ਚੱਲਾਂਗੇ। ਜਿਹੜੇ ਬੱਚੇ ਬਾਹਰ ਚਲੇ ਗਏ, ਲਾਈਕ ਬੱਚੇ ਦਾ ਕੈਨੇਡਾ ਦਾ ਵੀਜ਼ਾ ਆ ਗਿਆ, ਬੱਚੇ ਦਾ ਯੂਕੇ ਵੀਜ਼ਾ ਆ ਗਿਆ, ਬੱਚੇ ਦਾ ਆਸਟ੍ਰੇਲੀਆ ਵੀਜ਼ਾ ਆ ਗਿਆ, ਔਰ ਈਵਨ ਕਿ ਬੱਚਿਆਂ ਨੇ ਫੀਸ ਪੇ ਕਰਕੇ ਬੱਚੇ ਚਲੇ ਗਏ, ਬੱਚੇ ਨੇ ਹੁਣ ਸੈਕਿੰਡ ਸੈਮ ਦੀ ਫੀਸ ਪੇ ਕਰਨੀ ਹੈ, ਲਾਸਟ ਈਅਰ ਦੀ ਫੀਸ ਪੇ ਕਰਨੀ ਹੈ, ਆਪਾਂ ਉਹਨਾਂ ਨੂੰ ਵੀ ਲੋਨ ਪ੍ਰੋਵਾਈਡ ਕਰਾਂਗੇ।
ਹੂੰ ਉਹ ਕਰ ਰਿਹਾ, ਹਾਂ। ਹੂੰ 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 ਓਕੇ।
ਮੈਂ ਉਹਨਾਂ ਬੱਚਿਆਂ ਨੂੰ ਇੱਕ ਗੱਲ ਕਹੂੰਗਾ ਕਿ ਬੇਟਾ, ਜੇਕਰ ਤੁਸੀਂ ਸਾਡੇ ਤੋਂ ਲੋਨ ਲੈ ਰਹੇ ਹੋ ਨਾ, ਤਾਂ ਜਿੰਨਾ ਅੱਖਾਂ ਦੇ ਨਾਲ ਲੈ ਕੇ ਜਾਓਗੇ, ਉਹਨਾਂ ਅੱਖਾਂ ਦੇ ਨਾਲ ਸਾਡਾ ਲੋਨ ਵਾਪਿਸ ਵੀ ਕਰੋ। ਬਿਲਕੁਲ
ਕਿ ਜੇ ਕਿਸੇ ਦਾ ਕੋਈ ਅਰਨਿੰਗ ਸੋਰਸ ਨਹੀਂ ਹੈ, ਕਿਸੇ ਕੋਲ ਕੋਈ ਪ੍ਰਾਪਰਟੀ ਨਹੀਂ ਹੈ ਨਾ, ਜਾਂ ਪੈਰੈਂਟਸ ਨਹੀਂ ਹੈ, ਤੁਸੀਂ ਆਪਣੇ ਚਾਚੇ, ਤਾਏ, ਮਾਮਾ, ਕੋਈ ਬਲੱਡ ਰਿਲੇਸ਼ਨ ਹੈਗਾ, ਮਤਲਬ ਜਿਹੜਾ ਗਰੰਟੀ ਚੱਕ ਸਕਦਾ ਤੁਹਾਡੀ ਆਪਣੀ।
ਜੀ। ਜੀ ਬਿਲਕੁਲ। ਫੇਕ ਡਿਗਰੀ ਵਾਲਾ ਮੇਰੇ ਕੋਲ ਲੋਨ ਅਪਲਾਈ ਨਾ ਕਰੇ।
ਜਿਹੜੇ ਕਹਿੰਦੇ ਕਿ ਅੱਜ ਦੀ ਡੇਟ ਦੇ ਵਿੱਚ ਨਿਆਣੇ ਪੜ੍ਹਾਉਣੇ ਬਹੁਤ ਔਖੇ ਆ, ਜਿਹੜੇ ਕਹਿੰਦੇ ਕਿ ਅੱਜ ਦੀ ਡੇਟ ਦੇ ਵਿੱਚ ਨਿਆਣਿਆਂ ਦੇ ਪੈਸੇ, ਉਹਦੀ ਫੀਸਾਂ ਚੱਕਣੀਆਂ ਬਹੁਤ ਔਖੀਆਂ, ਉਹ ਲੋਕ ਕਹਿੰਦੇ ਨੇ ਜਿਹਨਾਂ ਨੂੰ ਪਤਾ ਹੀ ਨਹੀਂ ਹੈ, ਜਿਹਨਾਂ ਨੂੰ ਇਹ ਨਹੀਂ ਪਤਾ ਕਿ ਭਾਈ ਲੋਨ ਮਿਲਣਾ ਕਿੰਨਾ ਸੌਖਾ, ਜਿਹੜੇ ਹਾਲ ਤੱਕ ਇਹਨਾਂ ਗੱਲਾਂ 'ਚ ਹੀ ਫਸੇ ਹੋਏ ਕਿ ਭਾਈ ਬੈਂਕਾਂ 'ਚ ਜਾਓ, ਧੱਕੇ ਖਾਓ, ਸਾਨੂੰ ਲੋਨ ਨਹੀਂ ਮਿਲਣਾ, ਬਾਅਦ 'ਚ ਰਿਜੈਕਟ ਹੋ ਕੇ ਘਰੇ ਆ ਕੇ ਬਹਿ ਜਾਓ, ਨਿਆਣੇ ਵੀ ਵਿਚਾਰੇ ਦੁਖੀ ਹੁੰਦੇ ਆ। ਕਿਤੇ ਜਾ ਕੇ ਤੁਹਾਡਾ ਲੋਨ ਪਾਸ ਹੋਊਗਾ। ਹੁਣ ਇਹਨਾਂ ਗੱਲਾਂ ਨੂੰ ਭੁੱਲ ਜਾਓ। ਬਾਈ ਹੁਣ ਸਾਡੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਸਰ, ਠੀਕ ਠਾਕ ਹੋ?
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਤੁਹਾਡੀਆਂ ਵੀਡੀਓਜ਼ ਦੇਖੀਆਂ ਬਾਈ, ਜਦੋਂ ਅਸੀਂ ਐਂਟਰ ਹੋਏ ਤੁਹਾਡੇ ਕੋਲ ਬਹੁਤ ਸਾਰੇ ਕਲਾਇੰਟਸ ਆਏ, ਉਹ ਕਹਿੰਦੇ ਕਿ ਹਨਾ ਕਿ ਇਹਨਾਂ ਕੋਲ ਆ ਜਾਓ, ਅਸੀਂ ਕਿਤੇ ਕਿਤੇ ਸੌਖੇ ਹੋ ਜਾਂਦੇ।
ਜੀ। ਇਹ ਜੋ Education Lo,an ਹੈ, ਇਹ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਬੰਦਾ ਨਹੀਂ ਕਰ ਪਾਉਂਦਾ।
ਹੂੰ
ਜਿਵੇਂ ਮੈਂ ਗੱਲ ਜੋ ਸਾਡੇ ਸਟੱਡੀ ਲੋਨ ਦਾ ਮਤਲਬ ਲਾਈਕ ਜੋ ਸਾਡਾ ਸਟੱਡੀ ਲੋਨ ਪ੍ਰੋਡਕਟ ਹੈ, ਇਸ ਲੋਨ ਨੂੰ ਅਸੀਂ ਬਿਨਾਂ ਕਿਸੇ ਪ੍ਰਾਪਰਟੀ ਤੋਂ, ਬਿਨਾਂ ਕਿਸੇ ਕੋਲੈਟਰਲ ਤੋਂ ਅਸੀਂ ਲੋਨ ਬੱਚੇ ਨੂੰ ਪ੍ਰੋਵਾਈਡ ਕਰਦੇ ਹਾਂ।
ਤੁਸੀਂ ਕੋਈ ਪ੍ਰਾਪਰਟੀ ਨਹੀਂ ਰੱਖਦੇ?
ਨਹੀਂ ਸਰ, ਨਹੀਂ। ਆਪਾਂ ਨੂੰ ਨਹੀਂ, ਕਾਗਜ਼ ਪੱਤਰ ਦੇਖੋ ਆਪਾਂ ਲਵਾਂਗੇ।
ਕੋਈ ਕਾਗਜ਼ ਪੱਤਰ ਰੱਖਦੇ ਨਹੀਂ? ਹਾਂ।
ਡਾਕੂਮੈਂਟਸ ਜਿਹੜੇ ਬੱਚੇ ਦੇ ਨੋਰਮਲ ਹੈ, KYC ਹੈ, ਬੈਂਕਿੰਗ ਹੈ, ਇਨਕਮ ਟੈਕਸ ਰਿਟਰਨਸ ਨੇ ਜਾਂ ਜਿਹੜੇ ਐਸੇ ਨੋਰਮਲ ਡਾਕੂਮੈਂਟਸ ਹੈ ਉਹ ਲੱਗਣਗੇ।
ਹਾਂ,
ਬਟ ਜੇਕਰ ਆਪਾਂ ਗੱਲ ਕਰੀਏ ਕੋਈ ਕੋਲੈਟਰਲ ਪ੍ਰਾਪਰਟੀ, ਬੱਚਾ ਕਹਿੰਦਾ ਕਿ ਸਰ ਮੇਰੀ ਤਾਂ ਰੈੱਡ ਲਾਈਨ 'ਚ ਹੈ ਜਗ੍ਹਾ ਜਾਂ ਫਿਰ ਮੇਰੇ ਕੋਲ ਸਰ ਪ੍ਰਾਪਰਟੀ ਹੈ ਬਟ ਅਸੀਂ ਪ੍ਰੋਵਾਈਡ ਨਹੀਂ ਕਰਨੀ, ਤਾਂ ਸਰ ਸਾਨੂੰ ਐਸਾ ਕੁਝ ਵੀ ਨਹੀਂ ਚਾਹੀਦਾ।
ਠੀਕ ਹੈ। ਹੂੰ ਹੂੰ ਕੋਈ ਗਹਿਣਾ ਗੱਟਾ?
ਨਹੀਂ ਸਰ, ਕੁਝ ਵੀ ਨਹੀਂ, ਇੱਕ ਸਿੰਗਲ ਪੈਸਾ ਐਡਵਾਂਸ ਨਹੀਂ।
ਹੂੰ
ਅਸੀਂ ਜੋ ਵੀ ਲੋਨ ਕਰਾਂਗੇ, ਅਸੀਂ without any collateral, without any advance charges ਅਸੀਂ ਲੋਨ ਕਰਾਂਗੇ।
ਹੂੰ
ਔਰ ਜਿਵੇਂ ਇੱਕ ਚੀਜ਼ ਹੁੰਦੀ ਹੈ ਕਿ ਬੱਚੇ ਕਹਿੰਦੇ ਆ ਕਿ ਸਰ, ਜਾਂ ਮੈਂ ਕੁਝ ਸਬ ਪਾਰਟਨਰਸ ਦੀ ਗੱਲ ਕਰਾਂ, ਜਿਹੜੇ ਹੋਰ ਏਜੰਟਸ ਹੈ ਜਾਂ ਕੰਸਲਟੈਂਟਸ ਨੇ ਕਿ ਸਰ ਲੋਗਿਨ ਫੀਸ, ਤਾਂ ਸਰ ਸਾਡੇ ਬੈਂਕ ਦੀ ਕੋਈ ਲੋਗਿਨ ਫੀਸ ਨਹੀਂ ਹੈ।
ਹੂੰ ਜੀ ਜੀ ਹੂੰ
ਸਾਡੇ ਬੈਂਕ ਦੀ ਕੋਈ ਲੋਗਿਨ ਫੀਸ ਨਹੀਂ ਹੈ। ਜੋ ਪ੍ਰੋਸੈਸਿੰਗ ਫੀ ਰਹੇਗੀ ਜਾਂ ਫਿਰ ਕੋਈ ਅਦਰ ਚਾਰਜ ਲੈਂਦੇ ਆ, ਉਹ ਆਫਟਰ ਸੈਂਕਸ਼ਨ ਹੈ।
ਦੇਖੋ ਸਾਹਿਬ, ਦੇਖੋ, ਠੀਕ ਹੈ, ਤੁਸੀਂ ਗੱਲਾਂ ਕੀਤੀਆਂ, ਉਹ ਹੋਣਗੇ ਵੀ, ਅੱਗੇ ਤੁਹਾਨੂੰ ਕਲੀਅਰ ਕਰੂੰਗਾ।
ਜੀ।
ਚੱਕਰ ਪਤਾ ਕੀ, ਤੁਹਾਡੇ ਕੋਲ ਅਸੀਂ ਪੈਸੇ ਲੈਣੇ ਆ, ਪੈਸੇ ਕੋਈ ਹਜ਼ਾਰਾਂ ਚ ਨਹੀਂ, ਲੱਖਾਂ ਚ ਅਮਾਉਂਟ ਹੋਊਗੀ, ਹਨਾ?
ਜੀ ਸਰ, ਬਿਲਕੁਲ ਜੀ, ਤੁਸੀਂ ਲੱਖਾਂ 'ਚ ਕਹਿ ਰਹੇ ਹੋ, ਅਸੀਂ ਕਰੋੜਾਂ 'ਚ ਵੀ ਦੇਵਾਂਗੇ। ਬੱਚੇ ਦੀ ਕੋਸਟ ਆਫ ਐਜੂਕੇਸ਼ਨ ਜੋ ਰਹੇਗੀ, ਅਸੀਂ ਉਹ ਲੋਨ ਪ੍ਰੋਵਾਈਡ ਕਰਾਂਗੇ ਬੱਚੇ ਨੂੰ।
ਤੁਸੀਂ ਲੱਖਾਂ 'ਚ ਅਮਾਉਂਟ ਦਿਓਗੇ। ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਤੁਹਾਡੇ ਕੋਲ ਕੋਈ ਸਟਾਰਟਿੰਗ ਫੀਸ ਨਹੀਂ ਲਾਉਂਗਾ, ਤੁਹਾਡੇ ਕੋਈ ਘਰ ਦੇ ਗਹਿਣਾ ਗੱਟਾ ਨਹੀਂ ਲਾਉਂਗਾ, ਤੁਹਾਡੇ ਘਰ ਦੀ ਮੈਂ ਪ੍ਰਾਪਰਟੀ ਦੇ ਪੇਪਰ ਨਹੀਂ ਲਾਉਂਗਾ, ਤੇ ਗਰੰਟੀ ਗਰੰਟੀ ਕੀ?
ਜੀ। ਜੀ ਜੀ, ਬਿਲਕੁਲ।
ਤੁਸੀਂ ਕਿਵੇਂ ਯਕੀਨ ਕਰਦੇ ਹੋ ਬੰਦਾ ਲੈ ਕੇ ਦੌੜ ਗਿਆ ਫੇਰ?
ਦੇਖੋ ਸਰ, ਬੱਚਾ ਕਿਤੇ ਨਹੀਂ ਜਾਣ ਵਾਲਾ।
ਹੂੰ
ਜਿਸ ਬੱਚੇ ਨੇ ਸਾਡੇ ਤੋਂ ਪੈਸਾ ਲਿਆ, ਉਹ ਸਾਡਾ ਪੈਸਾ ਮੋੜੇਗਾ।
ਹੂੰ
ਇੱਕ ਮੈਂ ਛੋਟੀ ਜਿਹੀ ਗੱਲ ਕਹੂੰਗਾ, ਜਿਵੇਂ ਇੱਕ ਬੱਚੇ ਦੇ ਮਦਰ ਫਾਦਰ ਕੀ ਕਰਦੇ ਹੈ ਕਿ ਸਰ ਮੇਰੇ ਬੱਚੇ ਨੂੰ ਇੱਕ ਅੱਛੀ ਸਟੱਡੀ ਮਿਲੇ, ਇੱਕ ਅੱਛੇ ਕਾਲਜ ਯੂਨੀਵਰਸਿਟੀ ਦੇ ਵਿੱਚ ਜਾਏ ਔਰ ਗੁੱਡ ਅਰਨ ਕਰੇ, ਹੈ ਨਾ?
ਜੀ। ਹੂੰ ਹੂੰ ਹੂੰ
ਤਾਂ ਇਸੇ ਤਰੀਕੇ ਨਾਲ ਬੱਚਾ ਫਾਈਨੈਂਸ਼ੀਅਲ ਵੀਕ ਹੋਣ ਕਰਕੇ ਉਹ ਕੁਝ ਨਹੀਂ ਕਰ ਪਾਉਂਦਾ। ਅਸੀਂ ਕੀ ਕਹਿੰਦੇ ਹਾਂ ਕਿ ਬੇਟਾ ਤੁਸੀਂ ਇੱਕ ਵਾਰ ਸਾਡੇ ਕੋਲ ਆਓ, ਤੁਸੀਂ ਜੋ ਤੁਹਾਡੀ ਕੋਸਟ ਆਫ ਐਜੂਕੇਸ਼ਨ ਹੈ, ਕੋਈ 50 ਲੱਖ ਹੈ, 70 ਲੱਖ ਹੈ, 1 CR ਹੈ, ਜਿੰਨੀ ਵੀ ਹੈ, ਤੁਸੀਂ ਸਾਨੂੰ ਇੱਕ ਵਾਰ ਆ ਕੇ ਮਿਲੋ, ਅਸੀਂ ਤੁਹਾਨੂੰ ਲੋਨ ਦੇਵਾਂਗੇ।
ਹੂੰ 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 ਠੀਕ ਹੈ।
ਔਰ ਤੁਸੀਂ ਜਿਵੇਂ ਮੈਂ ਇਸ ਟਾਈਮ ਗੱਲ ਕਰ ਰਿਹਾ ਗ੍ਰੈਜੂਏਸ਼ਨ ਬੱਚੇ ਦੀ ਲਈ, ਬੱਚੇ ਨੇ ਗ੍ਰੈਜੂਏਸ਼ਨ ਕਰੀ ਹੋਈ ਹੈ, ਬੱਚੇ ਨੇ ਮਾਸਟਰਸ ਦੇ ਲਈ ਬਾਹਰ ਜਾਣਾ ਹੈਗਾ, ਉਸ ਬੱਚੇ ਨੂੰ ਅਸੀਂ 20 ਲੱਖ, 30 ਲੱਖ, 50 ਲੱਖ, ਜਿੰਨੀ ਵੀ ਅਮਾਉਂਟ ਚਾਹੀਦੀ ਹੈ ਬੱਚੇ ਨੂੰ ਅਸੀਂ ਦੇਵਾਂਗੇ।
ਹੂੰ ਹੂੰ
ਐਗਜ਼ਾਮਪਲ ਦੇ ਰਿਹਾ, 1 ਇਅਰ ਦੀ fees plus travel expense plus living expense ਅਸੀਂ ਸਭ ਪ੍ਰੋਵਾਈਡ ਕਰਕੇ।
ਹੂੰ
ਔਰ ਹੁਣ ਬੱਚੇ ਦੀ ਗੱਲ ਆ ਗਈ ਕਿ ਸਰ ਅਸੀਂ ਪੇਮੈਂਟ ਨੂੰ ਰਿਟਰਨ ਕਿਵੇਂ ਕਰਨਾ ਹੈ, ਹੈ ਨਾ?
ਹਾਂ, ਐਗਜ਼ੈਕਟਲੀ।
ਤਾਂ ਰਿਟਰਨ ਕਰਨ ਦਾ ਤਰੀਕਾ ਸਾਡਾ ਬਹੁਤ ਮਤਲਬ ਕਿ ਮੈਂ ਸਮੂਥ ਕਹੂੰਗਾ ਕਿ ਬੱਚੇ ਦੀ ਜਿਹੜੀ ਅਸੀਂ EMI ਹੈ ਉਹ ਓਨਲੀ 2000 ਰੁਪੀਸ ਜਾਂ 5000 ਰੁਪੀਸ ਪਰ ਮੰਥ ਲਵਾਂਗੇ, ਪਹਿਲੇ 2 ਸਾਲ ਜਾਂ ਪਹਿਲੇ 3 ਸਾਲ। ਮੈਂ ਉਹੀ ਗੱਲ ਕਵਾਂਗਾ
2000 3000 ਤੁਸੀਂ ਪਰ ਮੰਥ ਲੈਂਦੇ ਹੋ 2 ਤੋਂ 3 ਸਾਲ ਤੱਕ?
ਸਰ, 2000 ਜਾਂ 5000, 2000 ਰੁਪੀਸ ਜਾਂ ਫਿਰ 5000 ਰੁਪੀਸ ਅਸੀਂ ਪਰ ਮੰਥ ਲਵਾਂਗੇ।
ਠੀਕ ਹੈ। ਹਾਂ, ਓਕੇ,
ਔਰ ਇਹ ਮੈਂ ਇਹ ਨਹੀਂ ਕਹੂੰਗਾ ਕਿ ਇੱਕ EMI ਹੈ, ਦੇਣਾ ਤੁਸੀਂ ਇੰਨਾ, ਬਟ ਜੋ ਇੰਟਰਸਟ ਹੈ ਉਹ ਤੁਹਾਡੀ ਟੋਟਲ ਅਮਾਉਂਟ ਨੂੰ ਲੱਗੇਗਾ, ਲੇਕਿਨ ਜੋ ਇੰਟਰਸਟ ਹੈ ਅਸੀਂ ਆਫਟਰ ਸਟੱਡੀ ਲਵਾਂਗੇ, ਜਦੋਂ ਬੱਚਾ ਵਰਕ ਪਰਮਿਟ ਤੇ ਹੋ ਜਾਏਗਾ।
ਹਾਂ, ਓਕੇ। ਪਰ ਇਹ ਕਿਵੇਂ ਤੁਸੀਂ ਇਹਨੂੰ ਪ੍ਰੋਸੈਸ ਕਿਵੇਂ ਕਰ, ਤੁਸੀਂ ਵਰਕ ਕਿਵੇਂ ਕਰਦੇ ਹੋ ਇਹਦੇ ਤੇ? ਤੁਹਾਨੂੰ ਮਤਲਬ ਕਹਿਣ ਦਾ ਭਾਵ ਕਿ ਜੇ ਤੁਸੀਂ ਵੀ ਕਿਸੇ ਨੂੰ ਅਮਾਉਂਟ ਦੇਣ, ਤੁਹਾਨੂੰ ਵੀ ਇੱਕ ਸਿਕਿਉਰਿਟੀ ਹੁੰਦੀ ਆ ਕਿ ਹਾਂ ਭਾਈ ਸਾਡੇ ਪੈਸੇ ਵਾਪਸ ਹੋਣ, ਤੁਸੀਂ ਵੀ ਅੱਗੇ ਲੈ ਕੇ ਦਿੰਦੇ ਹੋ।
ਮਤਲਬ 100 ਦੇ ਵਿੱਚ ਇੱਕ ਦੋ ਹੋਣਗੇ ਜਿਹੜੇ ਕਹਿੰਦੇ ਆ ਕਿ ਅਸੀਂ ਪੈਸੇ ਨੂੰ ਮਤਲਬ ਕਿ ਕਿਸ ਤਰੀਕੇ ਨਾਲ ਸੋਚੇ ਕਿ ਅਸੀਂ ਪੈਸਾ ਵਾਪਿਸ ਨਹੀਂ ਕਰਨਾ, ਬਟ ਉਸ ਦੇ ਲਈ ਸਾਡੇ ਦੇਖੋ ਬੈਂਕ ਦੀ ਕਲੈਕਸ਼ਨ ਟੀਮ ਨੇ, ਹੈ ਨਾ, ਉਹ ਖੁਦ ਰਿਕਵਰ ਕਰਨਗੇ, ਸਾਡੀ ਉਸ ਚੀਜ਼ ਨਾਲ ਮੈਟਰ ਨਹੀਂ ਹੈ।
ਠੀਕ ਹੈ। ਹਾਂ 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 ਹੂੰ ਹੂੰ
ਬਟ ਮੈਂ ਉਹਨਾਂ ਬੱਚਿਆਂ ਨੂੰ ਇੱਕ ਗੱਲ ਕਹੂੰਗਾ ਕਿ ਬੇਟਾ ਜੇਕਰ ਤੁਸੀਂ ਸਾਡੇ ਤੋਂ ਲੋਨ ਲੈ ਰਹੇ ਹੋ ਨਾ, ਤਾਂ ਜਿੰਨਾ ਅੱਖਾਂ ਦੇ ਨਾਲ ਲੈ ਕੇ ਜਾਓਗੇ ਉਹਨਾਂ ਅੱਖਾਂ ਦੇ ਨਾਲ ਸਾਡਾ ਲੋਨ ਵਾਪਿਸ ਵੀ ਕਰੋ।
ਹਾਂ
ਦੇਖੋ ਜੇਕਰ ਮੈਂ ਕਸਟਮਰ ਤੋਂ ਲੈ ਕੇ ਖਾ ਰਿਹਾ ਸਰ, ਮੈਂ ਬੈਂਕ ਦਾ ਵੀ ਦਿੱਤਾ ਖਾ ਰਿਹਾ, ਹੈ ਨਾ, ਮੈਨੂੰ ਤਾਂ ਮੇਰੀ ਕੰਸਲਟੈਂਸੀ ਫੀਸ ਹੈ, ਬਟ ਮੈਂ ਕੰਸਲਟੈਂਸੀ ਫੀਸ ਵੀ ਤਾਂ ਲਊਂਗਾ ਅਗਰ ਤੁਸੀਂ ਮੇਰੇ ਤੋਂ ਲੋਨ ਲਓਗੇ ਔਰ ਅਗਰ ਤੁਹਾਨੂੰ ਮੈਂ ਕੁਝ ਦੇ ਰਿਹਾ, ਅਦਰਵਾਈਜ਼ ਮੇਰਾ ਕੋਈ ਮਤਲਬ ਕਿ ਐਸਾ ਮੋਟਿਵ ਨਹੀਂ ਹੈ ਕਿ ਮੈਂ ਕਿਸੇ ਵੀ ਬੱਚੇ ਦਾ ਕੋਈ ਨੁਕਸਾਨ ਕਰਕੇ ਚੱਲਾਂ ਜਾਂ ਕੁਝ ਵੀ।
ਹੂੰ ਹੂੰ ਹੂੰ
ਦੇਖੋ ਜੀ, ਜੋ ਡਾਕੂਮੈਂਟਸ ਹੈ, ਮੈਂ ਬੱਚੇ ਨੂੰ ਥੋੜਾ ਜਿਹਾ ਪ੍ਰੋਸੈਸ ਜਿਵੇਂ ਮੈਂ ਦੱਸਾਂ ਹਨਾ, ਤੁਸੀਂ ਕੁਝ ਨਹੀਂ ਕਰਨਾ।
ਹੂੰ
ਸਭ ਤੋਂ ਪਹਿਲਾਂ ਜੋ ਤੁਹਾਨੂੰ ਸਕਰੀਨ ਤੇ ਨੰਬਰ ਮਿਲਣਗੇ, ਤੁਸੀਂ ਉਸ ਨੰਬਰ ਤੇ ਕਾਲ ਕਰੋ।
ਹੂੰ ਠੀਕ ਹੈ।
ਆਫਿਸ ਟਾਈਮ 10 to 5 ਹੈ, ਤੁਸੀਂ 10:30 to 4:30 ਸਮਝ ਕੇ ਚੱਲੋ।
ਹੂੰ
ਔਰ ਅਗਰ ਮੇਰੀ ਟੀਮ ਤੁਹਾਨੂੰ ਫੋਨ ਬੈਕ ਕਾਲ ਨਹੀਂ ਕਰ ਪਾ ਰਹੀ ਹੈ ਕੁਝ ਵੀ, ਦੇਖੋ ਸਾਡੇ ਕੋਲ ਕਾਲਿੰਗ ਜ਼ਿਆਦਾ ਹੈ, ਕੰਮ ਵੀ ਜ਼ਿਆਦਾ ਹੈ ਨਾ, ਤਾਂ ਸਭ ਕੁਝ ਮੈਨੇਜ ਕਰਨਾ ਪੈ ਰਿਹਾ, ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਡ੍ਰੌਪ ਕਰੋ, ਤੁਹਾਨੂੰ ਰਿਪਲਾਈ ਮਿਲੇਗਾ ਸੇਮ ਟਾਈਮ, ਇਹ ਮੇਰਾ ਪ੍ਰੋਮਿਸ ਹੈ।
ਜੀ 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 ਹੂੰ ਠੀਕ ਹੈ।
ਉਸ ਤੋਂ ਬਾਅਦ ਜਿਵੇਂ ਤੁਸੀਂ ਸਾਡੇ ਨਾਲ ਇੱਕ ਵਾਰ ਪਹਿਲਾਂ ਫੋਨ ਤੇ ਫੋਲੋਅਪ ਲਿਖਵਾਓ, ਸਾਨੂੰ ਲੱਗਦਾ ਤੁਸੀਂ ਐਲੀਜੀਬਲ ਹੋ, ਅਸੀਂ ਤੁਹਾਨੂੰ ਚੈੱਕਲਿਸਟ ਸ਼ੇਅਰ ਕਰਾਂਗੇ।
ਹੂੰ ਹੂੰ ਠੀਕ ਹੈ।
ਜੋ ਚੈੱਕਲਿਸਟ ਹੈ, ਮੈਂ ਵਰਬਲ ਗੱਲ ਕਰਾਂ, ਬੱਚੇ ਦੇ ਜਿਵੇਂ ਡਾਕੂਮੈਂਟਸ ਹੈ, ਬੱਚੇ ਦਾ ਆਧਾਰ ਕਾਰਡ, ਪੈਨ ਕਾਰਡ, 10th, plus 2, graduation ਜੋ ਵੀ ਮਾਰਕ ਸ਼ੀਟਸ ਹੈ, ਔਰ ਆਫਰ ਲੈਟਰ, ਪਾਸਪੋਰਟ ਔਰ ਮੇਲ ਆਈਡੀ, ਮੋਬਾਈਲ ਨੰਬਰ ਉਸ।
ਹੂੰ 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 ਜਿਹੜੇ ਨਾਰਮਲ ਡਾਕੂਮੈਂਟੇਸ਼ਨ ਹੁੰਦੀ ਹੈ।
ਜੀ ਬਿਲਕੁਲ ਬਿਲਕੁਲ।
ਹੂੰ
ਔਰ ਬੱਚੇ ਦੇ ਮਦਰ ਫਾਦਰ, ਉਹਨਾਂ ਦਾ ਆਧਾਰ ਕਾਰਡ, ਪੈਨ ਕਾਰਡ ਔਰ ਆਪਣਾ ਬੈਂਕ ਸਟੇਟਮੈਂਟਸ ਔਰ ਜੋ ਇਨਕਮ ਟੈਕਸ ਰਿਟਰਨਸ ਉਹ ਪੇ ਕਰਦੇ ਆ ਉਹ, ਔਰ ਜੋ ਵੀ ਉਹਨਾਂ ਦਾ ਵਿੰਟੇਜ ਪ੍ਰੂਫ ਰਹੇਗਾ, ਲਾਈਕ ਕੋਈ ਐਮਐਸਐਮਈ ਹੈ ਜਾਂ ਕੁਝ ਵੀ, ਔਰ ਬੱਚੇ ਦੀ mail ID, mobile number, reference number।
ਠੀਕ ਹੈ। ਠੀਕ ਹੈ। ਹੂੰ
ਇਹ ਸਾਡੇ ਨਾਰਮਲ ਜਿਹੇ ਡਾਕੂਮੈਂਟਸ ਹੈ ਔਰ ਇਹ ਡਾਕੂਮੈਂਟਸ ਬੱਚੇ ਕੋਲ ਪਏ ਹੁੰਦੇ ਆ ਘਰ ਦੇ ਵਿੱਚ। ਮੈਂ ਬਸ ਇੱਕ ਗੱਲ ਕਹਾਂਗਾ, ਬੇਟਾ ਉਹਨਾਂ ਦੀ PDF ਬਣਾਓ, ਸਕੈਨ ਕਰੋ, ਸਾਨੂੰ ਸ਼ੇਅਰ ਕਰੋ।
ਜੀ ਠੀਕ ਹੈ। ਐਲੀਜੀਬਲ ਨਹੀਂ ਹੋਣ ਦੇ ਰੀਜ਼ਨ ਕਿਹੜੇ ਕਿਹੜੇ, ਮੈਨੂੰ ਉਹ ਦੱਸ ਦਿਓ ਇੱਕ ਮੋਟੇ ਮੋਟੇ।
ਸਰ, ਉਸ ਦੇ ਵਿੱਚ ਕੀ ਚੀਜ਼ ਰਹਿੰਦੀ ਹੈ, ਜਿਵੇਂ ਮੈਂ ਗ੍ਰੈਜੂਏਸ਼ਨ ਕੇਸਸ ਦੀ ਗੱਲ ਕਰਾਂ, ਸਿਬਲ ਇਸ਼ੂ ਮੇਨ ਔਰ second thing banking poor, communication poor, ਇਹ ਛੋਟੇ ਛੋਟੇ ਉਹ ਰਹਿੰਦੇ ਆ।
ਹੂੰ ਹੂੰ ਹੂੰ
ਬਟ ਜੇਕਰ ਅਸੀਂ ਬੱਚਾ ਸਾਡੇ ਨਾਲ ਇੱਕ ਵਾਰ ਗੱਲ ਕਰੇ, ਅਸੀਂ ਬੱਚੇ ਨੂੰ ਥੋੜਾ ਜਿਹਾ ਸਮਝਾ ਕੇ ਚੱਲਾਂਗੇ, ਬੱਚੇ ਨੂੰ ਕਾਉਂਸਲਿੰਗ ਦੇਵਾਂਗੇ, ਬੇਟਾ ਗੱਲ ਕਿਸ ਤਰੀਕੇ ਨਾਲ ਕਰਨੀ ਹੈ, ਕਿਵੇਂ ਕਰਨੀ ਹੈ, ਤਾਂ ਬੱਚੇ ਨੂੰ ਸਭ ਪਤਾ ਚੱਲਦਾ ਹੈ।
ਹੂੰ ਹੂੰ
ਬੱਚੇ ਦੇ ਮਦਰ ਫਾਦਰ ਹੈ, ਹੈ ਨਾ, ਉਹ ਲੇਬਰ ਕਰਦੇ ਆ, ਜਾਂ ਮੈਂ ਗੱਲ ਕਹਦਾ ਕਿ ਬੱਚੇ ਦੇ ਫਾਦਰ ਨਹੀਂ ਹੈ, ਸਿੰਗਲ ਪੇਰੈਂਟ ਹੈ, ਮਦਰ ਹੈ ਓਨਲੀ, ਔਰ ਉਹ ਕਹਿ ਰਹੇ ਕਿ ਸਰ ਹਾਂ ਕੋਈ ਅਰਨਿੰਗ ਸੋਰਸ ਨਹੀਂ ਉਹਨਾਂ ਨੂੰ ਮਿਲ ਪਾ ਰਿਹਾ ਪ੍ਰੋਪਰ, ਹੈ ਨਾ, ਕੋਈ ਵਿੰਟੇਜ ਨਹੀਂ ਹੈ, ਤਾਂ ਮੈਂ ਉਹਨਾਂ ਨੂੰ ਇੱਕ ਗੱਲ ਕਹਾਂਗਾ, ਸਰ ਤਾਂ ਵੀ ਕੋਈ ਟੈਨਸ਼ਨ ਲੈਣ ਦੀ ਨੀਡ ਨਹੀਂ ਹੈ।
ਹੂੰ ਹਾਂ, ਇਹ ਵੀ ਜੀ, ਹਾਂ, ਕੋਈ ਅਰਨਿੰਗ ਸੋਰਸ ਨਹੀਂ ਕਿਸੇ ਦਾ। ਹਾਂ ਹਾਂ ਹੂੰ
ਤੁਹਾਡੇ ਬਲੱਡ ਰਿਲੇਸ਼ਨ ਦੇ ਵਿੱਚ, ਲਾਈਕ ਬੱਚੇ ਦੇ ਚਾਚਾ, ਤਾਇਆ, ਮਾਮਾ, ਮੌਸੀ, ਬੂਆ, ਕੋਈ ਵੀ ਤੁਸੀਂ ਡਾਕੂਮੈਂਟਸ ਕਿਸੇ ਦੇ ਨਾਲ ਲਗਵਾ ਦਿਓ, ਅਸੀਂ ਉਸ ਬੱਚੇ ਨੂੰ ਲੋਨ ਦੇਵਾਂਗੇ।
ਹੂੰ That's great.
ਜੀ ਬਿਲਕੁਲ।
ਇਹ ਮੈਨੂੰ ਅੱਛਾ ਲੱਗਾ ਕਿ ਜੇ ਕਿਸੇ ਦਾ ਕੋਈ ਅਰਨਿੰਗ ਸੋਰਸ ਨਹੀਂ ਹੈ, ਕਿਸੇ ਕੋਲ ਕੋਈ ਪ੍ਰਾਪਰਟੀ ਨਹੀਂ ਹੈ ਨਾ, ਜਾਂ ਪੈਰੈਂਟਸ ਨਹੀਂ ਹੈ, ਤੁਸੀਂ ਆਪਣੇ ਚਾਚੇ, ਤਾਏ, ਮਾਮਾ, ਕੋਈ ਬਲੱਡ ਰਿਲੇਸ਼ਨ ਹੈਗਾ, ਮਤਲਬ ਜਿਹੜਾ ਗਰੰਟੀ ਚੱਕ ਸਕਦਾ ਤੁਹਾਡੀ ਆਪਣੀ ਨਾ,
ਜੀ ਜੀ ਬਿਲਕੁਲ। ਗਾਰੰਟੀ ਵੀ ਸਰ ਕਿਆ ਮਤਲਬ ਕਿ ਬੱਚੇ ਨੂੰ ਚਲੋ ਇੱਕ ਲਾਈਕ ਸਹਾਰਾ ਮਿਲ ਜਾਂਦਾ, ਸਪੋਰਟ ਮਿਲ ਜਾਂਦੀ ਹੈ।
ਸਹਾਰਾ ਮਿਲ ਜਾਂਦਾ। ਤੁਸੀਂ ਮਿਨੀਮਮ ਕਿੰਨੇ ਕੁ ਦਿਨ ਲੈ ਲਓਗੇ ਕਿ ਇੰਨੇ ਦਿਨ 'ਚ ਤੁਹਾਨੂੰ ਮੈਂ ਜਵਾਬ ਦੇ ਦਊਂਗਾ ਤਾਂ ਅਪਰੂਵਲ?
ਸਰ ਮੈਕਸਿਮਮ 10 ਡੇਜ਼। ਅਗਰ ਅਸੀਂ 10 ਦਿਨ ਦੇ ਅੰਦਰ ਤੁਹਾਨੂੰ ਰਿਪਲਾਈ ਨਹੀਂ ਕਰਦੇ, 11th ਡੇ ਨੰਬਰ ਬਲੌਕ ਕਰ ਦਿਓ ਸਾਡਾ।
ਹੂੰ
ਸਹੀ ਹੈ
ਸਿੱਧਾ ਹੀ ਚੱਲਦੇ ਨੇ ਲਾਵਾ ਤਾਂ ਨੰਬਰ ਲੌਕ ਕਰ ਦਿਓ। ਅੱਛਾ, ਪੰਜਾਬ ਤੋਂ ਇਲਾਵਾ ਪਟਿਆਲੇ ਅਸੀਂ ਬੈਠੇ ਆ ਨਾ, ਪਾਤੜਾਂ, ਪਾਤੜਾਂ ਜੇ ਮੰਨ ਲਓ ਬੰਦਾ ਕੋਈ ਦੂਸਰੇ ਹੋਰ ਸੂਬੇ ਦਾ, ਯੂਪੀ ਆ, ਕੋਈ ਰਾਜਸਥਾਨ ਆ, ਗੁਜਰਾਤ ਆ, ਉਧਰੋਂ ਬੰਦਾ ਅਪਲਾਈ ਕਰਨਾ ਹੋਵੇ, ਇੱਥੇ ਆਉਣਾ ਪਊਗਾ ਸਾਨੂੰ?
ਜੀ। ਜੀ। ਹੂੰ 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 ਸਰ ਨਹੀਂ, ਤੁਸੀਂ ਆਨਲਾਈਨ ਸਰਵਿਸ ਵੀ ਲੈ ਸਕਦੇ ਹੋ। ਔਰ ਜਿਵੇਂ ਤੁਸੀਂ ਗੱਲ ਕਰੀ ਨਾ ਕਿ ਸਟੇਟਸ ਯੂਪੀ, ਹਿਮਾਚਲ, ਰਾਜਸਥਾਨ, ਸਰ ਕੱਲੀ ਸਟੇਟ ਹੀ ਨਹੀਂ, ਆਪਾਂ ਆਲ ਵਰਲਡ ਕਰਕੇ ਚੱਲਾਂਗੇ।
ਹੂੰ
ਜਿਹੜੇ ਬੱਚੇ ਬਾਹਰ ਚਲੇ ਗਏ, ਲਾਈਕ ਬੱਚੇ ਦਾ ਕੈਨੇਡਾ ਦਾ ਵੀਜ਼ਾ ਆ ਗਿਆ, ਬੱਚੇ ਦਾ ਯੂਕੇ ਵੀਜ਼ਾ ਆ ਗਿਆ, ਬੱਚੇ ਦਾ ਆਸਟ੍ਰੇਲੀਆ ਵੀਜ਼ਾ ਆ ਗਿਆ, ਔਰ ਈਵਨ ਕਿ ਬੱਚਿਆਂ ਨੇ ਫੀਸ ਪੇ ਕਰਕੇ ਬੱਚੇ ਚਲੇ ਗਏ, ਬੱਚੇ ਨੇ ਹੁਣ ਸੈਕੰਡ ਸੈਮ ਦੀ ਫੀਸ ਪੇ ਕਰਨੀ ਹੈ, ਲਾਸਟ ਈਅਰ ਦੀ ਫੀਸ ਪੇ ਕਰਨੀ ਹੈ, ਆਪਾਂ ਉਹਨਾਂ ਨੂੰ ਵੀ ਲੋਨ ਪ੍ਰੋਵਾਈਡ ਕਰਾਂਗੇ।
ਯੂ ਹੂੰ ਉਹ ਕਰ ਰਿਹਾ, ਹਾਂ। ਹੂੰ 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 ਓਕੇ, ਸ਼ੋ ਵੀ ਕਰ ਦਿੰਦੇ ਹੋ?
ਹਾਂਜੀ ਹਾਂ।
ਬੱਚਾ ਬਾਹਰ ਬੈਠਾ ਹੋਏਗਾ, ਜੀਪੇ ਕਾਪੀ ਲੱਗਦੀ, ਜਨਰਲ ਪਾਵਰ ਆਫ ਅਟਾਰਨੀ, ਉਹ ਲੈ ਕੇ ਬੱਚੇ ਦਾ ਆਪਾਂ ਲੋਨ ਹੈ ਜਿਹੜਾ ਉਹ ਕਰ ਦੇਵਾਂਗੇ।
ਹੂੰ ਪੰਜਾਬ ਹੀ ਨਹੀਂ ਬਲਕਿ ਜਿਹੜੇ ਵੀ ਸੂਬੇ 'ਚ ਤੁਸੀਂ ਬੈਠੇ ਹੋ, all over India, all over India ਵੀ ਛੱਡ, ਤੁਸੀਂ ਬਾਹਰਲੇ ਮੁਲਕ ਵੀ ਬੈਠੇ ਹੋਏ ਹੋ, ਸਟੱਡੀ ਕਰ ਰਹੇ ਹੋ, ਕਿਸੇ ਵੀ ਕੰਟਰੀ ਕੋਈ ਹੈਗੀ ਕਿ ਜਿਹੜੀ ਮਰਜ਼ੀ ਕੰਟਰੀ ਤੁਹਾਨੂੰ ਕਾਲ ਕਰ
ਨਹੀਂ ਸਰ, ਕੋਈ ਵੀ ਕੰਟਰੀ ਹੋਏ, ਬਸ ਕੁਝ ਯੂਰਪ ਦੇ ਵਿੱਚ ਕੁਝ ਕੰਟਰੀਜ਼ ਨੇ ਜਿਨ੍ਹਾਂ ਨੂੰ ਆਪਾਂ ਨਹੀਂ ਕਰਦੇ।
ਜਿੱਥੋਂ ਐਲੀਜੀਬਲ ਨਾ ਹੋ ਸਕਣ।
ਹਾਂਜੀ ਹਾਂ, ਬਾਕੀ ਜੇਕਰ ਆਪਾਂ ਗੱਲ ਕਰੀਏ ਯੂਕੇ, ਆਸਟ੍ਰੇਲੀਆ, ਕੈਨੇਡਾ, ਯੂਐਸ, ਇਹ ਮਤਲਬ ਨਿਊਜ਼ੀਲੈਂਡ ਹੋ ਗਿਆ, ਜਰਮਨ ਹੋ ਗਿਆ, ਆਪਾਂ ਸਭ ਨੂੰ ਕਰ ਰਹੇ ਹਾਂ।
ਸਕਸੈਸ ਰੇਟ ਤੁਹਾਡਾ ਕਿੰਨਾ ਕੁ ਹੈਗਾ ਕਿ ਤੁਸੀਂ ਇੰਨੀਆਂ ਫਾਈਲਸ ਕਰਵਾ ਦਿੰਦੇ ਹੋ ਮਤਲਬ?
ਸਰ, 99.99%।
ਇੱਕ ਅੱਧਾ ਕੋਈ ਰਹਿ ਗਿਆ ਹੈ?
0.1 ਦੇ ਵਿੱਚ ਵੀ ਬੱਚੇ ਦੀ ਕੁਝ ਬੱਚੇ ਦਾ ਸਾਨੂੰ ਝੂਠ ਬੋਲਣਾ, ਬੱਚਾ ਅੱਜ ਕੁਝ ਕਹਿ ਰਿਹਾ, ਕੱਲ ਕੁਝ।
ਹੂੰ ਹੂੰ ਹਾਂ ਹਾਂ ਹਾਂ
ਔਰ ਇੱਕ ਜਿਹੜਾ ਅੱਜ ਮੇਨ ਚੱਲ ਰਿਹਾ ਹੈਗਾ, ਬੱਚੇ ਕੀ ਕਰਦੇ ਆ ਕਿ ਪਲੱਸ 2 ਕਰੀ 2020 ਦੇ ਵਿੱਚ ਜਾਂ 21 ਦੇ ਵਿੱਚ, ਉਹਨਾਂ ਨੇ ਦੇਖਿਆ ਕਿ 3 ਸਾਲ ਦਾ ਗੈਪ ਹੈ, ਹੁਣ ਅਸੀਂ ਕੀ ਕਰਿਆ ਜਾਏ?
ਹੂੰ ਹੂੰ
ਉਹ ਕੀ ਕਰਦੇ ਆ ਫਿਰ, ਆਪਣੇ ਵੀਜ਼ਾ ਕੰਸਲਟੈਂਟ ਜਾਂ ਜਿਸ ਨਾਲ ਵੀ ਗੱਲਬਾਤ ਕਰਦੇ ਆ, ਉਹ ਫੇਕ ਡਿਗਰੀਜ਼ ਬਣਵਾ ਲੈਂਦੇ ਆ।
ਹੂੰ ਹਾਂ,
ਬਟ ਮੈਂ ਉਹਨਾਂ ਸਭ ਨੂੰ ਕਹਾਂਗਾ ਕਿ ਫੇਕ ਡਿਗਰੀ ਵਾਲਾ ਮੇਰੇ ਕੋਲ ਲੋਨ ਅਪਲਾਈ ਨਾ ਕਰੇ।
ਐਗਜ਼ੈਕਟਲੀ, ਉਹ ਤੋਂ ਬਾਅਦ 'ਚ ਤੁਹਾਨੂੰ ਅੱਗੇ ਪ੍ਰੋਬਲਮ ਆਉਂਦੀ ਹੋਣੀ ਆ।
ਜੀ ਬਿਲਕੁਲ ਸਰ, ਮੈਨੂੰ ਪ੍ਰੋਬਲਮ ਆਏ ਨਾ ਆਏ, ਬਟ ਮੈਂ ਮਤਲਬ ਗਲਤ ਕੁਝ ਹੋਣ ਨਹੀਂ ਦਊਂਗਾ, ਨਾ ਮੇਰੇ ਕਸਟਮਰ ਨਾਲ, ਨਾ ਮੇਰੇ ਬੈਂਕ ਨਾਲ ਤੇ ਨਾ ਅਸੀਂ ਖੁਦ ਨਾਲ। ਔਰ ਬਾਕੀ ਇੱਕ ਮੈਂ ਮੈਸੇਜ ਛੋਟਾ ਜਿਹਾ ਹੋਰ ਦੇਣਾ ਚਾਹੂੰਗਾ ਮੇਰੇ ਸਬ ਪਾਰਟਨਰਸ ਨੂੰ, ਲਾਈਕ ਜੋ ਵੀਜ਼ਾ ਇਮੀਗ੍ਰੇਸ਼ਨ ਆਫੀਸਰ ਹੈ ਜਾਂ ਫਿਰ ਜੋ ਆਪਣੇ ਲੋਨ ਕੰਸਲਟੈਂਟ ਨੇ, ਜਿਹੜੇ ਕਿ ਸਟੱਡੀ ਲੋਨ ਦਾ ਪ੍ਰੋਡਕਟ ਨਹੀਂ ਕਰ ਰਹੇ, ਬਾਕੀ ਕਰ ਰਹੇ ਹੈ, ਮੈਂ ਉਹਨਾਂ ਨੂੰ ਕਹਾਂਗਾ ਜੇਕਰ ਤੁਸੀਂ ਸਾਡੇ ਨਾਲ ਐਜ਼ ਅ ਸਬ ਪਾਰਟਨਰ ਕੰਮ ਕਰਨਾ ਤਾਂ ਤੁਸੀਂ ਸਾਡੇ ਨਾਲ B2B ਵੀ ਕੰਮ ਕਰ ਸਕਦੇ ਹੋ।
ਸ਼ੋਰ। ਹੂੰ ਹੂੰ ਗ੍ਰੇਟ।